ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ ਮਾਣੂਕੇ ਗਿੱਲ।
ਉਹ ਕੱਟੇ ਦੇ ਕੋਲੇ ਖੜ, ਕੋਲੇ ਖੜ ਜਾ।
ਤੇ ਮਾਣੂਕੇ ਗਿੱਲ ਦੇ ਪਿੰਡ ਦੇ ਵਿੱਚ ਮੈਂ ਜਿਸ ਘਰ ਦੇ ਵਿੱਚ ਮੌਜੂਦ ਹਾਂ, ਇਸ ਬਾਈ ਨੂੰ ਵੀ ਮਿੱਤਰੋ ਮੇਲਿਆਂ ਦਾ ਬੇਹੱਦ ਸ਼ੌਂਕ ਆ ਤੇ ਇਸ ਘਰ ਦੇ ਵਿੱਚ ਵੀ ਇੱਕ ਟੌਪ ਬਰੀਡ ਮੋਹਰਾ ਦਾ ਕੰਮ ਆ ਔਰ ਮੋਹਰਾ ਦੇ ਉੱਤੇ ਫੋਕਸ ਆ। ਤੇ ਬਾਈ ਨੂੰ ਮਿੱਤਰੋ ਮੇਲਿਆਂ ਦੇ ਉੱਤੋਂ ਬਾਜ਼ੀਆਂ ਵੀ ਮਾਰੀਆਂ ਹੋਈਆਂ, ਕੋਈ ਕਹਿਣ ਵਾਲੀ ਗੱਲ ਨਹੀਂ। ਆਹ ਵੇਖੋ ਮਿੱਤਰੋ ਤੁਸੀਂ, ਆਹ ਜਿਹੜਾ ਝੋਟਾ ਤੁਸੀਂ ਦੇਖਦੇ ਪਏ ਨਾ ਮਿੱਤਰੋ, ਜੋਰਾ ਇਹਦਾ ਨਾਮ ਆ ਤੇ ਇਹ ਚੈਂਪੀਅਨ ਆ ਧਨੌਲੇ ਮੇਲੇ ਦਾ। ਦੂਜਾ ਸਥਾਨ ਇਹਨੇ ਪ੍ਰਾਪਤ ਕੀਤਾ ਹੋਇਆ ਧਨੌਲੇ ਮੇਲੇ ਦੇ ਵਿੱਚੋਂ। ਤੇ ਜਦੋਂ ਮੋਹਰਾ ਦੇ ਵਿੱਚੋਂ ਜਿੱਤਿਆ ਹੋਵੇ ਬਈ, ਮੋਹਰਾ ਦੇ ਵਿੱਚੋਂ ਜਿੱਤਣਾ ਬਹੁਤ ਔਖਾ ਹੁੰਦਾ ਕਿਉਂਕਿ ਹਰਿਆਣੇ ਦੀ ਖਾਣ ਵੀ ਪਹੁੰਚੀ ਹੁੰਦੀ ਆ ਤੇ ਫਿਰ ਕਰੀਮ ਦੇ ਵਿੱਚੋਂ ਕਰੀਮ ਕੱਢੀ ਹੁੰਦੀ। ਤੇ ਆਹ ਵੇਖ ਲਓ, ਠੰਡਾ ਐਡਾ ਕੁ ਜ਼ਿਆਦਾ ਵੀ ਬੱਚੇ ਕੋਲੇ ਫਿਰਦੇ ਰਹਿੰਦੇ ਆ, ਕੋਈ ਨਿੰਦ ਵਿਚਾਰ ਨਹੀਂ। ਇਹ ਬਾਈ ਮਿੱਤਰੋ ਕ੍ਰੋਸਿੰਗ ਲਈ ਉਪਲਬਧ ਆ ਬਾਈ ਹੁਣਾਂ ਦਾ ਮਾਲੀ। ਇਹਨੂੰ ਤੁਸੀਂ ਕ੍ਰੋਸਿੰਗ ਜੇ ਕੋਈ ਮੱਝ ਕਰਾਉਣੀ ਹੈ, ਕਿਹੜੇ ਸੀਮਨ ਦਾ, ਕਿੰਨੇ ਚਿਰ ਦਾ ਆ, ਇਹਦੇ ਕੋਲੇ ਧੀ ਖੜੀ ਹੋਈ ਆ। ਧੀ ਦੇ ਬਾਰੇ ਮਾਰੇ ਕੈਮਰੇ ਨੇ ਵੀ ਛੋਟਾ ਲੱਗਣਾ ਇਹਨੂੰ ਦਿਖਾਉਣ ਦੇ ਵਿੱਚ, ਪੱਕੀ ਗੱਲ ਆ। ਮੈਂ ਵਾਅਦੇ ਨਾਲ ਕਹਿਣਾ ਵੀ ਕੈਮਰਾ ਇਹਦੇ ਅੱਗੇ ਕੁਝ ਵੀ ਨਹੀਂ ਹੈ ਝੋਟੀ ਦੇ ਅੱਗੇ। ਅੱਜ ਰੂਹ ਨੂੰ ਖੁਸ਼ ਹੋ ਗਏ, ਸਕੂਨ ਮਿਲਿਆ ਵੇਖ ਕੇ ਜਾਨਵਰ ਬਾਈ ਦੇ। ਆਜੋ ਬਾਈ ਦੀ ਇੱਕ ਵਹਿੜ ਵਿਕਾਊ ਆ, ਉਹ ਵੀ ਵੇਖਣੀ ਆ, ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਤੇ ਚਮਕੌਰ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ। ਠੀਕ ਆ ਬਾਈ, ਹਾਂ ਵਧੀਆ ਬਾਈ।
ਸਿਹਤਾਂ ਤੇ ਪਰਿਵਾਰ ਡੇਕ ਦੀ ਛਾਵੇਂ ਬੰਨਿਆ ਚੈਂਪੀਅਨ ਸਾਨ ਹੈ।
ਤੂੰ? ਹਾਂ ਬਾਈ,
ਠੀਕ ਹੈ ਬਾਈ। ਫਿਰ ਅੱਛਾ ਬਾਈ ਚਮਕੌਰ, ਕਦੋਂ ਤੋਂ ਸ਼ੌਂਕ ਪਾਈ ਬੈਠਾ ਹੈ?
ਇਹ ਆਪਾਂ ਨੂੰ ਹੈਗਾ 5-6 ਸਾਲਾਂ ਦਾ।
ਠੀਕ ਹੈ ਬਾਈ।
ਹਾਂ
ਅੱਛਾ, ਅੱਜ ਜਿਹੜਾ ਆਪਾਂ ਜੋਰਾ ਸਾਹਣ ਵਿਖਾਉਣਾ ਵਾ, ਇਹ ਧਨੌਲੇ ਮੇਲੇ ਦਾ ਜੇਤੂ ਆ।
ਹਾਂ, ਸੈਂਕੜ ਸੈਂਕੜ ਆਇਆ ਜੀ ਵੱਡਿਆਂ ਬੁੱਲਾਂ ਦਾ।
ਕਿੰਨਵਾਂ ਸਥਾਨ ਪ੍ਰਾਪਤ ਕੀਤਾ ਸੀ ਬਾਈ ਇਹਨੇ? ਠੀਕ ਹੈ, ਦੂਜਾ ਨੰਬਰ ਤੇ ਹੈ।
ਹਾਂ, ਦੂਜਾ
ਕਿਆ ਬਾਤ ਆ ਬਾਈ। ਤੇ ਇਹ ਕਿਹੜੇ ਦੰਦਾਂ ਦੇ ਵਿੱਚ ਜਿੱਤਿਆ ਸੀ ਉਦੋਂ?
ਵੱਡੇ ਬੁੱਲਾਂ ਜੀ, ਅਡਲਟ ਚ।
ਅੱਛਾ, ਵੱਡੇ ਬੁੱਲਾਂ ਦੇ, ਅਡਲਟ ਬੁੱਲ।
ਹਾਂ, ਵੱਡਿਆਂ 'ਚ।
ਕਿਆ ਬਾਤ ਆ ਬਾਈ, ਬੜਾ ਮਾਣ ਹੋਇਆ ਹੋਊਗਾ ਯਾਰ ਹਨਾ ਬਾਈ, ਕਿਉਂਕਿ ਬਾਈ ਸਾਹਣ ਵੀ ਬਹੁਤ ਸੀ ਹਨਾ,
ਹਾਂ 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 ਵੀ ਸਾਹਣ ਵੀ ਬਹੁਤ ਸੀ, ਆਪਾਂ ਲੈ ਕੇ ਵੀ ਪਹਿਲੀ ਵਾਰੀ ਗਏ ਸੀਗੇ।
ਪਹਿਲੀ ਵਾਰੀ ਲੈ ਕੇ ਗਿਆ। ਬਹੁਤ ਵਧੀਆ ਬਾਈ, ਤੈਨੂੰ ਵਧਾਈਆਂ ਇਸ ਗੱਲ ਦੇ ਲਈ ਭਰਾਵਾ, ਤੇਰੇ ਰੂਹ ਨੂੰ, ਤੇਰੀ ਮਿਹਨਤ ਨੂੰ ਸਲਾਮ ਆ ਯਾਰ।
ਹਾਂ, ਪਾਇਆ ਵੀ ਨਹੀਂ। ਹੂੰ।
ਅੱਛਾ ਚਮਕੌਰ ਬਾਈ, ਕਿੰਨੇ ਚਿਰ ਦਾ ਹੋ ਗਿਆ ਇਹ?
ਇਹ 7.25 ਸਾਲਾਂ ਦੇ, 7.5 ਦੇ ਵਿੱਚ ਹੈ।
ਠੀਕ ਹੈ, ਕ੍ਰੋਸਿੰਗ ਉਪਲਬਧ ਆ ਬਾਈ ਫਿਰ ਇਹਦੀ?
ਹਾਂ, ਕ੍ਰੋਸਿੰਗ 1100 ਰੁਪਏ।
ਠੀਕ ਹੈ, ਕਿੰਨੀ ਫੀਸ ਰੱਖੀ ਹੋਈ ਹੈ ਜੀ? 1100 ਰੁਪਏ।
ਹਾਂ
ਚੈਂਪੀਅਨ ਸਾਹਣ ਤੇ ਫੀਸ ਵੀ ਜਾਇਜ਼ ਬਿਲਕੁਲ ਹਨਾ।
ਹਾਂ,
ਅੱਛਾ ਚਮਕੌਰ ਬਾਈ, ਇੱਕ ਗੱਲ ਸਵਾਲ ਹੋ ਰਹੀ, ਮਾਂ ਇਹਦੀ ਦਾ ਕਿੰਨਾ ਦੁੱਧ ਸੀ ਬਾਈ?
ਮਾਂ ਦਾ ਦੁੱਧ ਰਿਕਾਰਡ ਤਾਂ ਕਿਤੇ ਨਹੀਂ ਹੋਇਆਗਾ।
ਠੀਕ ਆ,
ਹਾਂ, ਵੈਸੇ ਮੱਝ 18-19 ਕਿੱਲੋ ਦੁੱਧ ਦਿੰਦੀ ਸੀਗੀ ਤੇ 20 ਕਿੱਲੋ ਵਾਲੀ ਮੰਨ ਕੇ ਚੱਲ ਵੀ ਜੇ ਸਾਂਭੀ ਹੁੰਦੀ ਇੰਨਾ ਕੁ ਦੇ।
ਵੀ ਕਹਿਣ ਤੋਂ ਭਾਵ ਕੋਈ ਚਵਾਈ ਵਗੈਰਾ ਦੀ ਰਿਕਾਰਡ ਤਾਂ ਹੈ ਨਹੀਂ, ਪਰ 18 20, 18 ਤੋਂ 20 ਦੇ ਵਿੱਚ ਚੱਲਦੀ ਰਹੀ।
ਹਾਂ ਹਾਂ, ਉਹ ਹੈ ਨਹੀਂ।
ਇਹ ਕਿਹੜੇ ਸੀਮਨ ਦਾ ਆ ਗਿਆ ਆਪ?
ਹਾਂ, ਇਹਦੀਆਂ ਇਹ ਆਪ ਅਰਜਨ ਕੁੰਗੜ ਦਾ।
ਅਰਜਨ ਕੁੰਗੜ ਦਾ।
ਹਾਂ
ਠੀਕ ਆ ਬਾਈ। ਤੇ ਅੱਛਾ, ਇੱਕ ਠੰਡਾ ਬਹੁਤ ਆ ਹਨਾ ਬਾਈ,
ਹਾਂ, ਕੋਈ ਇਹਨੂੰ ਹੈ ਹੀ ਨਹੀਂਗਾ।
ਕੋਈ ਜਵਾਕ ਕੋਈ ਕਿਵੇਂ ਮਰਜ਼ੀ, ਜਮਾਂ ਹੀ ਨਹੀਂ ਗਾ ਇਹਨੂੰ
ਠੀਕ ਹੈ। ਅੱਛਾ, ਹੁਣ ਵੀਰੇ ਜੇ ਕੋਈ ਕ੍ਰੋਸਿੰਗ ਕਰਾਉਣੀ ਹੋਵੇ ਜਦੋਂ ਮਰਜ਼ੀ ਆ ਸਕਦਾ?
ਹਾਂ, ਫੋਨ ਲਾ ਕੇ ਜਦੋਂ ਮਰਜ਼ੀ।
ਜਦੋਂ ਮਰਜ਼ੀ ਫੋਨ, ਆਪਾਂ ਨੰਬਰ ਤਾਂ ਸਕਰੀਨ ਤੇ ਮੈਂਸ਼ਨ ਕਰ ਹੀ ਦੇਣਾ।
ਹਾਂ ਹਾਂ।
ਅੱਛਾ ਚਮਕੌਰ ਬਾਈ, ਆਹ ਜਿਹੜੀ ਕੋਲੇ ਮੈਂ ਝੋਟੀ ਖੜੀ ਆ, ਇਹ ਫਿਰ ਕਿਹੜੇ ਕਿਹੜੇ ਦੀ ਆ?
ਇਹ ਤਾਂ ਕੋਈ ਧੀ ਆ ਬਾਈ।
ਅੱਛਾ।
ਹਾਂ।
ਇਹ ਤਾਂ ਯਾਰ ਇਹਦੇ ਨਾਲੋਂ ਵੀ ਵੱਡੀ ਲੱਗਦੀ ਹੈ ਨਾ ਬਾਈ?
ਹਾਂ, ਇਹਦੇ ਨਾਲੋਂ ਜ਼ਿਆਦੇ ਹੋਊਗੀ, ਵੇਲ ਵੀ ਜ਼ਿਆਦੇ ਆ, ਲੈਂਥ।
ਹਾਂ।
ਤੇ ਬਾਕੀ ਊਂ ਵੀ ਚੌੜੀ ਚੂੜੀ ਇਹਦੇ ਨਾਲੋਂ ਬਹੁਤ ਜ਼ਿਆਦੇ ਆ।
ਕੀ ਬਾਤ, ਬੱਚਿਆਂ ਦਾ ਬਿਊਟੀ ਵੀ ਬੜੀ ਹੈ ਹਨਾ ਬਾਈ?
ਬਿਊਟੀ ਦਾ ਮੇਲੇ ਜਿੱਤੀ ਆ ਦੋ।
ਹਾਂ, ਇਹ ਕਿੰਨੇ ਮੇਲੇ ਜਿੱਤ ਗਈ ਬਾਈ?
ਇਹ ਸਰਵੇ ਬਾਈ ਦੋ ਜਿੱਤ ਗਈ, ਇੱਕ ਤਾਂ ਇਹ ਫੂਲੇ ਵਾਲੇ ਹੋਇਆ ਸੀਗਾ।
ਹਾਂ।
ਉੱਥੇ ਖੀਰੀਆਂ 'ਚ ਜਿੱਤੀ ਸੀਗੀ, ਤੀਜੇ ਨੰਬਰ ਤੇ ਆਈ ਸੀ।
ਠੀਕ ਆ।
ਫਿਰ ਆਪਾਂ ਇਹਨੂੰ ਪਾਈ PDFA।
PDFA ਤੇ।
ਉੱਥੇ ਵੀ ਤੀਜੇ ਨੰਬਰ ਤੇ ਦੋਂਦੀਆਂ 'ਚ।
ਉੱਥੇ ਦੋਂਦੀਆਂ 'ਚ ਤੀਜੇ ਨੰਬਰ ਤੇ।
ਹਾਂ।
ਅੱਛਾ, ਇਹ ਹੁਣ ਸੂਆ ਸੂਪੀ ਫਿਰ ਬਾਈ ਕੋਈ?
ਇਹ ਸੂਆ ਹਾਂ ਸੂਪੀ ਆ, ਯਾਨੀ ਕਿ ਐਰਕੀ ਦੂਜਾ ਸੂਈ ਆ।
ਦੂਜਾ ਸੂਆ ਸੂਈ, ਫਲਡ ਆ ਗਿਆ ਥੋੜਾ ਜਿਹਾ ਇਹਦੇ ਵਿੱਚ ਹਨਾ?
ਹਾਂ, ਪਹਿਲੇ ਸੂਏ ਹੀ ਇਹਦੇ ਨੁਕਸ ਪੈ ਗਿਆ। ਬੱਚਾ ਅੰਦਰੇ ਮਰਨੇ ਨਾ, ਥਣਾਂ ਨੂੰ ਹੋ ਗਿਆ। ਚਲ ਥਣ ਚੱਲ ਵੀ ਪਏ ਸੀਗੇ ਸਾਰੇ।
ਠੀਕ ਆ।
ਆ ਗਾਂਹ ਵਾਲੇ ਸੂਏ ਦੇ ਫੇਰ ਥਣਾਂ ਨੂੰ ਸਾਥੋਂ ਗੌਰ ਨਹੀਂ ਹੋਈ, ਆਪਣੇ ਨਾ ਕਾਕਾ ਹੋਇਆ ਬਹੁਤ ਚਿਰ ਬਾਅਦ।
ਠੀਕ ਆ ਬਾਈ, ਚਲੋ ਵਧਾਈਆਂ ਪਹਿਲਾਂ ਤੈਨੂੰ ਬਾਈ।
ਉਧਰ ਰਹਿ ਗਏ। ਹਾਂ, ਸਵਾ ਵਧਾਈਆਂ।
ਠੀਕ ਆ।
ਅਸੀਂ ਉਧਰ ਰਹਿ ਗਏ, ਇਹਦੇ ਥਣਾਂ ਨੂੰ ਨਾ ਮਸਟੈਟਸ ਹੋ ਕੇ ਵਿੱਚ ਸੋਜ ਛਿੱਦੀਆਂ ਛੁੱਦੀਆਂ ਬਣ ਗਈਆਂ।
ਅੱਛਾ।
ਅਸੀਂ ਨਹੀਂ ਕੀਤੀ ਗੌਰ।
ਠੀਕ ਆ।
ਜਦੋਂ ਪਤਾ ਲੱਗਿਆ, ਚੱਲ ਫਿਰ ਟੀਕੇ ਟੂਕੇ ਲਵਾਏ, ਇਹਦਾ ਟਾਈਮ ਵੀ ਉਦੋਂ ਥੋੜਾ ਕਰਿਆ ਗਿਆ, ਇਹਦੇ 50 ਕੁ ਦਿਨ ਰਹਿ ਗਏ।
ਠੀਕ ਆ ਬਾਈ।
15-20 ਦਿਨ ਇਹਦੇ ਐਂਟੀਬਾਇਓਟਿਕ ਲੱਗੀ ਗਿਆ।
ਠੀਕ ਆ।
ਚਲੋ ਠੀਕ ਹੋ ਗਏ ਤੇ ਇੱਕ ਥਣ ਨਹੀਂ ਚੱਲਿਆ ਫਿਰ ਪਿਛਲਾ।
ਤਿਲ ਹੋ ਗਈ।
ਹਾਂ, ਉਹ ਤੋਂ ਬੰਦ ਹੋ ਗਿਆ।
ਤੇ ਦੋ ਪਾਸੇ 'ਚ ਹੀ ਦੁੱਧ ਘੱਟ ਹੋ ਗਿਆ ਹਨਾ?
ਹਾਂ, ਬਹਿਣੀ ਵਾਲਾ ਪਾਸਾ ਯਾਨੀ ਕਿ ਇੱਕ ਥਣ 'ਚ ਧਾਰਾਂ ਘੱਟ ਆ ਹੁਣ।
ਹਾਂ।
ਤੇ ਇੱਕ ਬਹਿਣੀ ਵਾਲੇ ਹੀ ਚੱਲਦੇ ਆ ਦੋਨੇ ਥਣ।
ਕਿੰਨਾ ਦੁੱਧ ਦੇਗੀ ਦੋਵਾਂ ਥਣਾਂ ਦੇ ਵਿੱਚ ਬਈ?
ਫਿਰ ਵੀ ਇਹਦਾ 5.5 ਕਿਲੋ ਨੇ, ਇੰਨਾ ਐਂਟੀਬਾਇਓਟਿਕ ਲੱਗਣੇ, ਫਿਰ ਵੀ ਨਾਰਮਲ ਦੇਗੀ ਇਹਨਾਂ।
ਫਿਰ ਵੀ 11-12 ਕਿਲੋ ਦੁੱਧ ਨਾਰਮਲ ਸੇਵਾ ਤੇ ਦੇਗੀ।
ਹਾਂ।
ਤੇ ਨਾਲੇ ਮਾਂ ਵੀ ਇਹਦੀ ਤੁਸੀਂ ਦੱਸਦੇ ਸੀ ਦੁੱਧ ਥੋੜੇ ਵਾਲੀ ਸੀ ਨਾ?
10-11 ਕਿਲੋ ਵਾਲੀ ਮੱਝ ਹੀ ਸੀਗੀ।
ਕਿਆ ਬਾਤ ਆ ਬਾਈ।
ਬਾਕੀ ਉਹਦਾ ਮੱਝ
ਹੋਰ ਬੱਚੇ ਵੀ ਆਏ ਆ ਕੋਈ ਬਈ ਚਮਕੌਰ ਨਿਗਾਹ ਦੇ ਵਿੱਚ?
ਇਹਦੀਆਂ ਤੇ ਹੋਰ ਵੀ ਹੈਗੀਆਂ ਇਹਦੀਆਂ ਭੈਣਾਂ, ਯਾਨੀ ਕਿ ਧੀਆਂ ਹੋਰ ਵੀ ਆ।
ਹਾਂ।
ਪਰ ਥੋੜੀਆਂ ਆਈਆਂ।
ਥੋੜੀਆਂ ਆਈਆਂ।
ਹਾਂ,
ਕੋਸ਼ਿਸ਼ ਕਰੀਏ ਆਪਾਂ ਉਹ ਵਿਖਾਉਣ ਦੀ ਧੀਆਂ ਥੋੜੇ ਦਿਨਾਂ ਤੀਕ ਆਪਾਂ।
ਹਾਂ, ਜਦੋਂ ਆਪਾਂ ਇੱਥੇ ਪਿੰਡ 'ਚ ਹੈਗੇ ਆ, ਗੱਲਬਾਤ ਕਰਕੇ ਨਾ ਤੇ ਕਿਸੇ ਦਿਨ ਫਿਰ ਬਣਾ ਲਾਂਗੇ ਜਿੰਨੀਆਂ ਕੁ ਆਪਣੇ ਨਿਗਾਹ 'ਚ ਆ।
ਹਾਂ, ਮੈਂ ਆਊਂਗਾ ਇੱਕ ਅੱਧਾ ਦਿਨ ਟਾਈਮ ਕੱਢ ਕੇ ਫਿਰ ਆਪਾਂ ਬਣਾਉ, ਲਾਜ਼ਮੀ ਵਿਖਾਉਣੀਆਂ ਇਹਦੀਆਂ ਧੀਆਂ।
ਹਾਂ, ਜਿੰਨੀਆਂ ਕੁ ਨਿਗਾਹ 'ਚ ਹੋਈਆਂ ਆਪਾਂ ਜ਼ਰੂਰ ਵਿਖਾਵਾਂਗੇ।
ਹਾਂ, ਠੀਕ ਆ। ਅੱਛਾ ਚਮਕੌਰ ਬਾਈ, ਇੱਕ ਗੱਲ ਹੋਰ ਆ, ਇਹ ਹੁਣ ਇਹਦਾ ਜੇ ਕੋਈ ਕ੍ਰੋਸਿੰਗ ਕਰਾਉਣ ਆਵੇ ਭਰਾ ਸਾਡਾ, ਜਦੋਂ ਮਰਜ਼ੀ ਆ ਸਕਦਾ ਹੈ?
ਹਾਂ, ਫੋਨ ਲਾ ਕੇ।
ਠੀਕ ਹੈ, ਇਹ ਤਾਂ ਹੋ ਗਏ ਆਪਣੇ ਜਾਨਵਰ। ਹੁਣ ਆਪਾਂ ਇੱਕ ਵਹਿੜ ਵੇਚਣੀ ਹੈ ਚਮਕੌਰ ਬਾਈ, ਹਨਾ?
ਹਾਂ ਬਾਈ।
ਇਹ ਕਿੰਨੇਵਾਂ ਸੂਆ ਸੂੰਦੀ ਹੈ ਬਾਈ?
ਇਹਨੇ ਪਲੂਣ ਹੀ ਸੂਣਾ।
ਪਹਿਲਾਂ ਨਹੀਂ ਸੂਣਾ ਹੈ? ਇਹ ਕਿਹੜੇ ਸੀਮਨ ਦੀ ਆ ਗਈ ਬਾਈ?
ਹਾਂ, ਥੋੜੀ। ਇਹ ਨਹੀਂ ਆਏ ਨਹੀਂ ਇਹਦਾ ਪਤਾ।
ਇਹ ਸੀਮਨ ਦਾ ਕੋਈ ਪਤਾ ਨਹੀਂ?
ਹਾਂ, ਇਹਦਾ ਨਹੀਂ ਪਤਾ।
ਕਿੰਨੇ ਦਿਨ ਪਏ ਆ ਚਮਕੌਰ ਬਾਈ ਇਹਦੇ ਹਜੇ?
ਇਹਦੇ 30 ਤਰੀਕ ਨੂੰ ਪੂਰੇ ਹੋ ਜਾਣੇ ਆ।
30 ਤਰੀਕ ਨੂੰ ਦਿਨ ਪੂਰੇ। ਤੇ ਚਮਕੌਰ, ਤੈਨੂੰ ਆਈਡੀਆ ਕੀ, ਤੇਰੇ ਕੋਲ ਜਾਨਵਰ ਗਾਵਾਂ ਹੋਰ ਵੀ ਰੱਖੀ, ਕੀ ਆਈਡੀਆ ਲਾਉਣਾ, ਕਿੰਨਾ ਦੁੱਧ ਦੇ ਜੂਗੀ?
ਹਾਂ। ਦੁੱਧ ਜਿਹੜੇ ਹਿਸਾਬ ਨਾਲ ਇਹਦਾ ਹਵਾਨਾ, ਥਣ ਥੂਣ ਲੱਗਿਆ, ਜੇ ਘੱਟ ਦੇਊਗੀ 19-20 ਕਿਲੋ ਇਹਨੂੰ ਦੇਣਾ ਚਾਹੀਦਾ ਘੱਟ ਵੀ।
ਹਾਂ। ਹਾਂ। ਹਾਂ, ਮੈਂ ਵੀ 19 20 ਮੈਂ ਵੀ ਤੱਕਿਆ ਵੀ ਇੰਨਾ ਦੁੱਧ ਵੈੜ ਨੂੰ ਦੇਣਾ ਚਾਹੀਦਾ ਯਾਰ।
ਹਾਂ ਹਾਂ, ਤੇ ਮੱਝ ਵਾਲਾ ਥਣ ਮੋਟਾ ਲੱਗਿਆ ਵਾ।
ਥਣ ਥਣੋਂ ਮੱਝਾਂ ਵਰਗਾ ਹਨਾ? ਹਾਂ, ਸਹੀ ਗੱਲ ਆ ਬਾਈ।
ਹਾਂ।
ਅੱਛਾ ਚਮਕੌਰ ਬਾਈ, ਇਹ ਵੇਚਣੀ ਆਪਾਂ, ਇਹਦਾ ਸੀਮਨ ਕਿਹੜਾ ਲਵਾਇਆ ਹੋਇਆ ਅੱਗੇ?
ਇਹਦੇ ਸੀਮਨ ਵੀ ਮੈਨੂੰ ਖਿਆਲ ਨਹੀਂ ਗਾ, ਆਪਾਂ ਨਾ ਉੱਠ ਗਏ ਸੀਗੇ, ਇੱਥੇ ਬਾਹਰ ਸੀਗੇ, ਡਾਕਟਰ ਹੀ ਲਾ ਕੇ ਗਿਆ ਗੁਰਮੀਤ ਰੌਕਿਆਂ ਵਾਲਾ।
ਗੁਰਮੀਤ ਬਾਈ ਲਾ ਕੇ ਗਿਆ, ਠੀਕ ਆ ਬਾਈ।
ਆਪਾਂ ਤੋਂ
ਅੱਛਾ, ਇਹਦਾ ਬਾਈ ਕੀ ਰੇਟ ਰੱਖਿਆ ਆਪਾਂ?
ਇਹਦਾ ਆਪਾਂ 82,000।
82,000 ਰੁਪਏ, ਮਾਣ ਤਾਣ ਕਰ ਦਾਂਗੇ?
ਹਾਂ, ਵਿੱਚੋਂ ਮਾਣ ਤਾਣ ਹੋ ਜੂ।
ਠੀਕ ਹੈ, ਤੋਰੀਂ ਭਰਾ ਇਹਨੂੰ ਗੁਰਮੀਤ ਬਾਈ, ਕੱਢੀਂ ਬਾਹਰ ਨੂੰ, ਖੋਲੀਂ ਭਰਾ ਇਹਨੂੰ। ਲੈ ਵੀ ਮਿੱਤਰੋ, ਪਹਿਲਾ ਸੂਆ ਵਹਿੜ ਸੂੰਦੀ ਆ। ਹੁਣ ਜਿਹਨੇ ਦੁੱਧ ਤੇ ਪਾਉਣ ਨੂੰ ਲੈਣੀ ਆ ਨਾ ਬਾਈ ਘਰੇ, ਗਹਿਣਾ ਚੀਜ਼ ਆ, ਇੱਕ ਗੱਲ ਯਾਦ ਰੱਖਿਆ ਜੇ, ਕਿਉਂਕਿ ਆ ਇਹ ਚੀਜ਼ ਦੁੱਧ ਵੀ ਚੰਗਾ ਦੇ ਦੇਣਾ, ਕਪੈਸਿਟੀ ਵੀ ਦੁੱਧ ਦੀ ਬਹੁਤ ਟੌਪ ਆਊਗੀ। ਦੂਜੀ ਗੱਲ ਇੱਕ ਹੋਰ ਨੋਟ ਕਰ ਲਿਓ, ਉਹ ਗੱਲ ਨੋਟ ਕਰਨ ਵਾਲੀ ਇਹ ਆ ਵੀ ਇਹ ਅੰਗ ਨੇ ਨਾ ਗਰਮੀ ਮਨਾਉਣੀ ਆ, ਸੂਏ ਚਾਰ ਸੂਣ ਵਾਲੀ ਚੀਜ਼ ਆ। ਬਾਕੀ ਬਈ ਲੇਵਾ ਅਡਰ ਦੀ ਕੁਆਲਿਟੀ ਬਹੁਤ ਫਿਕਸ ਐਨ ਮਤਲਬ ਫਿੱਟ ਹਵਾਨੇ ਦੇ ਵਿੱਚ ਆ ਜਮਾਂ ਮਿੱਤਰੋ। ਥਣ ਮੱਝਾਂ ਵਰਗਾ ਪਾਵਰਫੁੱਲ, ਚਵਾਈ ਬਹੁਤ ਓਕੇ ਦੀ ਰਿਪੋਰਟ ਹੋਊਗੀ, ਭਾਵੇਂ ਦੀ ਹੱਥੀਂ ਜਿਵੇਂ ਮਰਜ਼ੀ ਚਵਾਈ ਕਰੀ ਜਾਇਆ ਜਾਂਦੀ ਕਰਮਾਂ ਵਾਲੀ ਦੇ, ਤੇ ਓਕੇ ਦੀ ਮਾਲਾ ਮਜ਼ਬੂਤੀ ਆ ਜਿਹੜੀ ਲੇਵੇ ਭਾਂਡੇ ਦੀ ਨਾ, ਉਹ ਕਮਾਲ ਆ ਯਾਰ। ਤੇ ਰੇਟ ਇਹਦਾ ਜਿਹੜਾ ਮਾਲਕਾਂ ਨੇ ਰੱਖਿਆ ਉਹ 82,000 ਰੁਪਇਆ ਬਾਈ ਚਮਕੌਰ ਨੇ ਰੱਖਿਆ ਹੋਇਆ। ਲੈ ਵੀ ਦੀਪ ਸਿੰਘ, ਬਾਈ ਦੀਆਂ ਪ੍ਰਾਪਤੀਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਕੰਧ ਦੇ ਉੱਤੇ, ਇਹ ਇੱਕ ਵਾਰੀ ਜ਼ਰੂਰ ਕੈਦ ਕਰਦੀਂ ਮੇਰਾ ਬਾਈ ਬਣ ਕੇ ਜੋਰੇ ਬਾਈ ਦੀਆਂ। ਹਾਂ, ਆਹ ਵੇਖੋ ਬਾਈ। ਹਾਂਜੀ, ਠੀਕ ਹੈ ਬਾਈ। ਅੱਛਾ, ਇਹ ਆ ਹੋ ਗਈਆਂ ਬਾਈ ਦੀਆਂ ਪ੍ਰਾਪਤੀਆਂ, ਇੱਕ ਵਾਰੀ ਨੋਟ ਕਰੋ ਬਾਈ। ਚਮਕੌਰ ਦਾ ਨੰਬਰ 62804 28072, 62804 28072 ਬਾਈ ਦਾ ਨੰਬਰ ਆ। ਤੇ ਆਹ ਬਾਈ ਦੀ ਗਾਂ ਆ ਮਿੱਤਰੋ, ਜਿਹੜੇ ਭਰਾ ਨੇ ਖਰੀਦਣੀ, 82,000 ਰੁਪਿਆ ਕੀਮਤ ਆ ਇਹਦੀ, ਪਹਿਲਣ ਵੈੜ ਆ। ਆ ਇੱਧਰ ਆ ਜਾ ਬਾਈ ਦੀਪ। ਆਹ ਚੀਜ਼ਾਂ ਲੈਣ ਦੇ ਚਮਕੌਰ ਬਾਈ ਹਨਾ, ਕਈਆਂ ਦੀਆਂ ਉਮਰਾਂ ਗਵਾ ਜਾਂਦੀਆਂ।
ਹਾਂ, ਇਹ
ਸਹੀ ਹੈ ਨਾ? ਤੂੰ ਤਾਂ ਵਡਭਾਗਾਂ ਚੰਦਰਿਆ, ਜਿਹਨੇ ਰੱਬ ਨੇ ਪਹਿਲੇ ਭੱਕੇ ਦੇ ਵਿੱਚ ਹੀ ਹੱਥ 'ਚ ਫੜਾਤੀਆਂ। ਪਰ ਚੀਜ਼ਾਂ ਨੂੰ ਯਾਰ ਮਨ ਨੂੰ ਸਕੂਨ ਮਿਲਿਆ, ਯਕੀਨ ਕਰੀਂ ਵੀਡੀਓ ਬਣਾਈ ਦੀਆਂ, ਨਜ਼ਾਰਾ ਆ ਗਿਆ ਇੱਕ, ਵਧੀਆ ਲੱਗਿਆ ਤੈਨੂੰ ਮਿਲ ਕੇ ਚਮਕੌਰ ਬਾਈ। ਤੇ ਇਹ ਬਾਈ ਦੀਆਂ ਪ੍ਰਾਪਤੀਆਂ ਸੀ ਮਿੱਤਰੋ, ਤੇ ਇਹ ਬਾਈ ਦੇ ਜਾਨਵਰ ਸੀਗੇ। ਤੇ ਜਲਦੀ ਤੁਹਾਨੂੰ ਇਹ ਸਾਹਣ ਦੀਆਂ ਦੂਜੀਆਂ ਧੀਆਂ ਵੀ ਮੈਂ ਰੂਬਰੂ ਜ਼ਰੂਰ ਕਰਵਾਉਣੀਆਂ ਮੈਂ। ਤੇ ਇਹ ਸੀ ਬਾਈ ਅੱਜ ਦੇ ਵਿੱਚ ਜਾਨਵਰਾਂ ਦੀ ਡਿਟੇਲ। ਨੰਬਰ ਬਾਈ ਦਾ ਜਿਹੜਾ ਸਕਰੀਨ ਦੇ ਉੱਤੇ ਲੱਗਿਆ ਹੋਇਆ, 62804 28072, ਚਮਕੌਰ ਸਿੰਘ ਦੇ ਘਰੋਂ ਵੀਡੀਓ ਬਣਾਈ ਆ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ।